ਉਹ ਲੱਖੇ ਸਧਰੇ ਨੇ ਕਾਲ ਦਿੱਤੀ ਸੀ ਕਿ ਬਈ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਜਾਓ ਲੋਕੀ ਸਾਰੇ ਘਰੇ ਅਧਿਕਾਰੀਆਂ ਵੱਲੋਂ ਰੋਕ ਦਿੱਤੇ ਗਏ ਸੀ ਲੇਕਿਨ ਆਪਣਾ ਇਹ ਲੱਖਾ ਸਧਰਾ ਘਰੋਂ ਬਾਹਰ ਨਿਕਲ ਗਏ ਉੱਥੇ ਜਾ ਕੇ ਬਾ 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 ਕਰ ਰਿਹਾ ਸੀ ਕਿਹਦੇ ਹੱਕ ਚ ਉਹ ਭਾਨਾ ਸਿੱਧੂ ਦੇ ਹੱਥੇ ਚ ਪਾਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਆਂ ਦੀਆਂ ਬੱਚਿਆਂ ਦੇ ਗਾਲਾਂ ਕਿੰਨੀਆਂ ਕੱਢਦਾ ਵਾ ਇਹ ਹੈ ਇਹ ਕੜਮ ਚੌਧਰੀ ਇਹਨਾਂ ਨੇ ਤਾਂ ਹੌਣ ਚ ਕੀ ਲਾੜਿਆ ਸੀ ਅੱਜ ਮੈਂ ਮਾਨ ਜੋ ਧਰੋਲਾਪੁਰ ਦਾ ਦਾ ਧੰਨਵਾ ਕਰਦਾ ਵਾਂ ਜਿਹੜਾ ਪਾਨਾ ਸਿੱਧੂ ਅਤੇ ਲਖੇ ਸਤਰੇ ਦੇ ਖਿਲਾਫ ਜਾਂ ਪਰਿਵਾਰ ਦੇ ਖਿਲਾਫ ਪਾਨਾ ਸਿੱਧੂ ਨੇ ਪਰਚਾ ਦਾ ਜੀ ਕੀਤਾ ਬਹੁਤ ਵਧੀਆ ਕੀਤਾ ਵਾ ਬਹੁਤ ਵਧੀਆ ਫੈਸਲਾ ਵਾ ਕਿਉਂਕਿ ਲੋਕ ਜਿਵੇਂ ਰੱਸੀ ਵੱਧੀ ਹੁੰਦੀ ਆ ਰਬੜ ਦੀ ਉਵੇਂ ਬਦਲਦੇ ਕੇ ਆ ਰਹੇ ਸੀ ਇਹ ਕਿ ਜਦੋਂ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ ਏਜੰਟਾਂ ਨੇ ਪਰਚਾ ਦਰਜ ਕਰਾਇਆ ਜਾਂ ਅਜ ਟੋਲਪਲਾਜੇ ਵਾਲਿਆਂ ਨੇ ਪਰਚਾ ਦਰਜ ਕਰਾਇਆ ਬਹੁਤ ਵਿਧੇ ਕੀਤਾ ਵਾ ਕਿ ਤੋੜ ਭੰਨ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ ਜੇ ਭਾਨਾ ਸਿੱਧੂ ਨੂੰ ਪੁਲਿਸ ਨੇ ਰੈਸਟ ਕੀਤਾ ਤਾਂ ਮਹਾਂ ਜੋ ਅਦਾਲਤ ਵਿੱਚ ਜਾਓ ਇਹ ਤਾਂ ਨਹੀਂ ਵੀ ਆਪਾਂ ਕੱਟ ਕਰਨਾਗੇ ਜਿਆਦੇ ਕੱਲ ਨੂੰ ਤਾਂ ਕੋਈ ਹੋਰ ਕੱਟ ਕਰ ਲਊਗਾ ਪਰਸੋਂ ਕੋਈ ਹੋਰ ਕੱਟ ਕਰ ਲਊਗਾ ਇਦਾਂ ਦਵਾ ਨਹੀਂ ਬਣਾਉਣਾ ਚਾਹੀਦਾ ਪ੍ਰਸ਼ਾਸਨ ਤੇ ਮੈਂ ਤੁਹਾਨੂੰ ਬਾਰ-ਬਾਰ ਕਹ ਰਿਹਾ ਲਖਾ ਸਤਰਾ ਬਹੁਤ بڑا ਮਤਲਬੀ ਆਦਮੀ ਹੈ ਇਹ ਕਿਸੇ ਦਾ ਨਹੀਂ ਹੈ ਕਿਸੇ ਦਾ ਗੁਰੂ ਪੀਰ ਨਹੀਂ ਹੈ ਇਹ ਕਿਉਂਕਿ ਇਸ ਨੇ ਆਪਣਾ ਮਤਲਬ ਕੱਢਣਾ ਇਹ ਬਹੁਤ بڑا ਦੁਫਾਂਗ ਕਰਦਾ ਦੁਫਾਂਗ ਪਹਿਲਾਂ ਇਹ ਗੈਂਗਸਟਰ ਰਿਹਾ ਲੋਕਾਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾ ਫਿਰ ਉਹਨੇ ਆਪਣੇ ਨੂੰ ਸਮਾਜ ਵੱਡਾ ਸੇਵਕ ਸਮਝਦਾ ਪਿਆ ਕੋਈ ਸਮਾਜ ਸੇਵਕ ਨਹੀਂ ਇਹ ਠੱਗ ਸੇਵਕ ਆ ਪਹਿਲਾਂ ਇਹ ਕਾਲੀ ਦਾਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿ ਚੁਕੀ ਆ ਤੁਹਾਨੂੰ ਪਤਾ ਸਾਰੇ ਲੋਕਾਂ ਨੂੰ ਜੱਗ ਨੂੰ ਪਤਾ ਵਾ ਅੱਜ ਇਹ ਆਪਣੇ ਪੰਜਾਬ ਬਚਾਓ ਯਾਤਰਾ ਹੀ ਕੱਢਣ ਫਿਰਦਾ ਕਿਹੜੀ ਆ ਪੰਜਾਬ ਬਚਾਓ ਪੰਜਾਬ ਬਿਲਕੁਲ ਸੇਵਾ ਪੰਜਾਬ ਕੋਈ ਗੱਲਬਾਤ ਨਹੀਂ ਪੰਜਾਬ ਹੁਣ ਮਾਰ ਨਾਲ ਚੱਲ ਰਿਹਾ ਵਾ ਜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਨੂੰ ਉਹਨਾਂ ਸਰਕਾਰ ਬਣੀ ਆ ਚੱਲਣ ਨੂੰ 5 ਸਾਲ ਚੱਲਣ ਦੋ ਜਦੋਂ ਅੱਜ ਕੋਈ ਮੁੱਦਾ ਨਹੀਂ ਜਦੋਂ ਵੋਟਾਂ ਆਉਣਗੀਆਂ ਉਦੋਂ ਆਪੋ ਆਪਣੇ ਜੋਰ ਲਾਓ ਆਪਣੀ ਆਪਣੀ ਪਾਰਟੀ ਦਾ ਜੋਰ ਲਾਓ ਦਿਖਾਓ ਜੋਰ ਲੋਕਾਂ ਨੂੰ ਵੋਟਾਂ ਨਾਲ ਖਿੱਚੋ ਆਪਣੇ ਕੰਨੇ ਪਰ ਇਹ ਹੈ ਘੜਮ ਚੌਧਰੀ ਇਹ ਧੌਣ ਚੀ ਲਾੜਿਆ ਲੱਕੇ ਸਦਰੇ ਦੇ ਭਾਨੇ ਸਿੱਧੂ ਵੀ ਮੈਂ ਕਹੂੰਗਾ ਇਹ ਬੰਦੇ ਵਧੀਆ ਨਹੀਂ ਇਹਨਾਂ ਦਾ ਬਾਈਕਾਟ ਕਰੋ ਕਿਉਂਕਿ ਕਿੱਥੇ ਸਿੱਧੂ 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 ਕਰਦੇ ਸੀ ਨਹੀਂ ਕਿੱਥੇ ਸੀ ਇਹ ਲੋਕਾਂ ਨੂੰ ਕਹਦੇ ਸੀ ਮੈਂ ਬੜਾ ਕੱਠ ਕਰ ਦੂਗਾ ਜੀ ਛਲਾਉਂਗਾ ਜੀ ਇਹ ਬਹੁਤ ਬੜਾ ਨਾਟਕਾ ਇਸ ਨੇ ਆਪਣੇ ਆਪ ਨੂੰ ਜਿਹੜਾ ਹਾਈਲਾਈਟ ਕਰਨ ਦੀ ਖਾਤਰ ਇਹ ਡਰਾਮਾ ਉੱਥੇ ਪਹੁੰਚਿਆ ਹੈ ਹੁਣ ਕਿੱਥੇ ਛਲਾਉਣ ਨੂੰ ਫਿਰਦੇ ਤੁਸੀਂ ਕਿੱਥੇ ਹੁਣ ਆਪਣਾ ਇਹ ਭੱਜੇ ਲਵੇ ਜਿਹੜਾ ਧੌਣ ਚ ਕੀਲਾ ਹੈ ਧੌਣ ਕੀਲਾ ਹੀ ਰਹੂਗਾ ਇਹ ਕੱਢੂਗਾ ਲੱਕੇ ਸਦਰੇ ਨੇ ਕਾਲ ਦਿੱਤੀ ਸੀ ਕਿ ਬਈ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਜਾਓ ਲੋਕੀ ਸਾਰੇ ਘਰੇ ਉਹ ਸ਼ਾਸ਼ਨਮਨੋਂ ਰੋਦ ਦਿੱਤੇ ਗਏ ਸੀ ਲੇਕਿਨ ਆਪਣਾ ਲਖਨਸਦਰਾ ਘਰੋਂ ਬਾਹਰ ਨਿਕਲ ਗਏ ਉੱਥੇ ਜਾ ਕੇ ਬਾ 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 ਕਰ ਰਿਹਾ ਸੀ ਕਿਦੇ ਹੱਕ ਚ ਉਹ ਭਾਨਾ ਸਿੱਧੂ ਦੇ ਹੱਥ ਚ ਭਾਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਦੀਆਂ ਬੱਚਿਆਂ ਦੇ ਗਾਲਾਂ ਕਿੰਨੇ ਕੱਢਦਾ ਵਾ ਇਹ ਹੈ ਇਹ ਕੜਮ ਚੌਧਰੀ ਇਹਨਾਂ ਦੇ ਤੋਂ ਹੌਣ ਚ ਕੀ ਲਾੜਿਆ ਸੀ ਅੱਜ ਮੈਂ ਮਾਨ ਜੋ ਤਰਾਲਾ ਪ੍ਰਸ਼ਨ ਦਾ ਦਾ ਧੰਨਵਾਦ ਕਰਦਾ ਮੈਂ ਜਿਹੜਾ ਭਾਨਾ ਸਿੱਧੂ ਅਤੇ ਲਖੈ ਸਤਰੀ ਦੇ ਖਿਲਾਫ ਜਾਂ ਪਰਿਵਾਰ ਦੇ ਖਿਲਾਫ ਭਾਨੇ ਸਿੱਧੂ ਪਰਚਾ ਦਰਜ ਕੀਤਾ ਬਹੁਤ ਵਧੀਆ ਕੀਤਾ ਵਾ ਬਹੁਤ ਵਧੀਆ ਫੈਸਲਾ ਵਾ ਕਿਉਂਕਿ ਲੋਕ ਜਿਵੇਂ ਰਸਤੀ ਵੱਦੀ ਹੁੰਦੀ ਆ ਰਬੜ ਦੀ ਉਵੇਂ ਬਦਲਦੇ ਜਾ ਰਹੇ ਸੀ ਇਹ ਕਿਉਂਕਿ ਜਦੋਂ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ ਜੰਟਾ ਨੇ ਪਰਚਾ ਦਾਜ ਕਰਾਇਆ ਜਾਂ ਅਜ ਟੋਲ ਪੁਲਾਜੇ ਵਾਲਿਆਂ ਨੇ ਪਰਚਾ ਦਾਜ ਕਰਾਇਆ ਬਹੁਤ ਵਧੀਆ ਕੀਤਾ ਵਾ ਕਿ ਤੋੜ ਭੰਨ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ ਜੇ ਭਾਨਾ ਸਿੱਧੂ ਨੂੰ ਪੁਲਿਸ ਨੇ ਰੈਸਟ ਕੀਤਾ ਤਾਂ ਮਾਨ ਜੋ ਅਦਾਲਤ ਵਿੱਚ ਜਾਓ ਇਹ ਤਾਂ ਨਹੀਂ ਵੀ ਆਪਾਂ ਕੱਠ ਕਰਨਾਗੇ ਜਾ ਕੇ ਕੱਲ ਨੂੰ ਤਾਂ ਕੋਈ ਹੋਰ ਕੱਠ ਕਰ ਲਊਗਾ ਪਰਸੋਂ ਕੋਈ ਹੋਰ ਕੱਠ ਕਰ ਲਊਗਾ ਇਦਾਂ ਆ ਦਵਾ ਨਹੀਂ ਬਣਾਉਣਾ ਚਾਹੀਦਾ ਪ੍ਰਜਾਣ ਤੇ ਮੈਂ ਤੁਹਾਨੂੰ ਬਾਰ-ਬਾਰ ਕਹ ਰਿਹਾ ਲਖਾ ਸਦਰਾਂ ਬਹੁਤ بڑا ਮਤਲਬੀ ਆਦਮੀ ਆ ਇਹ ਕਿਸੇ ਦਾ ਨਹੀਂ ਹੈ ਕਿਸੇ ਦਾ ਗੁਰੂ ਪੀਰ ਨਹੀਂ ਹੈ ਇਹ ਕਿਉਂਕਿ ਇਸ ਨੇ ਆਪਣਾ ਮਤਲਬ ਕੱਢਣਾ ਇਹ ਬਹੁਤ بڑا ਦਫਾੰਗ ਕਰਦਾ ਦਫਾੰਗ ਪਹਿਲਾਂ ਇਹ ਗੈਂਗਸਟਰ ਰਿਆ ਲੋਕਾਂ ਨੂੰ ਮੈਂ ਤੁਹਾਨੂੰ ਦੱਸਣਾ ਚਾਹਨਾ ਵਾ ਫਿਰ ਹੁਣ ਇਹ ਆਪਣੇ ਨੂੰ ਸਮਾਜ ਵੱਡਾ ਸੇਵਕ ਸਮਝਦਾ ਪਿਆ ਕੋਈ ਸਮਾਜ ਸੇਵਕ ਨਹੀਂ ਇਹ ਠੱਗ ਸੇਵਕ ਆ ਪਹਿਲਾਂ ਇਹ ਕਾਲੀ ਦਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿ ਚੁਕੀ ਆ ਤੁਹਾਨੂੰ ਪਤਾ ਸਾਰੇ ਲੋਕਾਂ ਨੂੰ ਜਗਲ ਨੂੰ ਪਤਾ ਵਾ ਅੱਜ ਇਹ ਆਪਣੇ ਪੰਜਾਬ ਬਚਾਓ ਯਾਤਰਾ ਜੀ ਕੱਢਣ ਨੂੰ ਫਿਰਦਾ ਕਿਹੜੀ ਆ ਪੰਜਾਬ ਬਚਾਓ ਪੰਜਾਬ ਬਿਲਕੁਲ ਸੇਵਾ ਪੰਜਾਬ ਕੋਈ ਗੱਲਬਾਤ ਨਹੀਂ ਪੰਜਾਬ ਹੁਣ ਮਾਰਨ ਚੱਲ ਰਿਹਾ ਵਾ ਜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮੁਕਮਦਰੀ ਸਾਹਿਬ ਭਵਾਨ ਸਿੰਘ ਮਾਨ ਜੀ ਨੂੰ ਉਹਨਾਂ ਸਰਕਾਰ ਬਣੀ ਆ ਚੱਲਣ ਨੂੰ 5 ਸਾਲ ਚੱਲਣ ਦਿਓ ਜਦੋਂ ਅੱਜ ਕੋਈ ਮੁੱਦਾ ਨਹੀਂ ਜਦੋਂ ਵੋਟਾਂ ਆਉਣਗੀਆਂ ਉਦੋਂ ਆਪਕੋ ਆਪਣੇ ਜੋਰ ਲਾਓ ਆਪਣੇ ਆਪਣੀ ਪਾਰਟੀ ਦਾ ਜੋਰ ਲਾਓ ਦਿਖਾਓ ਜੋਰ ਲੋਕਾਂ ਨੂੰ ਵੋਟਾਂ ਨਾਲ ਖਿੱਚੋ ਆਪਣੇ ਕੰਨੇ ਪਰ ਇਹ ਹੈ ਘਰਮ ਚੌਧਰੀ ਇਹ ਧੌਣ ਚੀ ਲਾੜਿਆ ਲੱਖੇ ਸਧਰੇ ਦੇ ਭਾਨੇ ਸਿੱਧੂ ਦੇ ਵੀ ਮੈਂ ਕਹੂੰਗਾ ਇਹ ਬੰਦੇ ਵਧੀਆ ਨਹੀਂ ਇਹਨਾਂ ਦਾ ਬਾਈਕਾਡ ਕਰੋ ਕਿਉਂਕਿ ਕਿੱਥੇ ਸਿੱਧੂ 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 ਕਰਦੇ ਸੀ ਨਹੀਂ ਕਿੱਥੇ ਸੀ ਇਹ ਲੋਕਾਂ ਨੂੰ ਕਹਿੰਦੇ ਸੀ ਮੈਂ ਬੜਾ ਇਕੱਠ ਕਰ ਦੂੰਗਾ ਜੀ ਛਲਾਉਂਗਾ ਜੀ ਇਹ ਬਹੁਤ ਬੜਾ ਨਾਟਕਾ ਇਸ ਨੇ ਆਪਣੇ ਆਪ ਨੂੰ ਜਿਹੜਾ ਹਾਈਲੈਂਡ ਕਰਨ ਦੀ ਖਾਤਰ ਇਹ ਡਰਾਮਾ ਉੱਤੇ ਅੰਗ ਪਹੁੰਚਿਆ ਹੈ ਹੁਣ ਕਿੱਥੇ ਚਰੌਣ ਮਫਰਦੇ ਸੀ ਕਿੱਥੇ ਹੁਣ ਆਪਣਾ ਇਹ ਭੱਜੇ ਲਵੇ ਜਿਹੜਾ ਥੌਣ ਚ ਕੀਲਾ ਹੈ ਥੌਣ ਕੀਲਾ ਹੀ ਰਹੂਗਾ ਇਹ ਕੱਢੂਗਾ